ਜੁਗੋ ਜੁਗ ਅਟਲ ਸ਼ਬਦ ਗੁਰੂ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਕ ਪਵਿੱਤਰ ਮੁਕੱਦਸ ਗੋਦ ਦੇ ਵਿੱਚ ਹਾਜ਼ਰੀਨ, ਸੁਧਾਰ ਲਹਿਰ ਦੀ ਸਮੂਹ ਲੀਡਰਸ਼ਿਪ, ਦੂਰੋਂ ਦਰਾਡੇ ਤੋਂ ਆਈਆਂ ਸਮੂਹ ਸੰਗਤਾਂ, ਸਮੂਹ ਪਤਵੰਤੇ ਸੱਜਣ, ਟੌਹੜਾ ਪਰਿਵਾਰ ਤੇ ਸਮੂਹ ਲੀਡਰਸ਼ਿਪ, ਤੇ ਜਿੱਥੇ ਤੱਕ ਦਾਸ ਦੀ ਆਵਾਜ਼ ਜਾਂਦੀ ਹੈ, ਕੋਈ ਵੀ ਰਸਨਾ ਗੁਰੂ ਗੁਰੂ ਦੀ ਫਤਿਹ ਤੋਂ ਵਾਂਝੀ ਨਾ ਰਹਿ ਜਾਵੇ, ਕਿਉਂਕਿ ਖਾਲਸਾ ਜੀ ਜਿਹਦੀ ਜ਼ਬਾਨ ਤੇ ਫਤਿਹ, ਉਹਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਭ ਜੀ ਦੀ ਫਤਿਹ ਨੇ ਇੱਕ ਅਕਾਲੀ ਸਪਿਰਿਟ ਦਾ ਇੱਕ ਪ੍ਰਮਾਣ ਦਿੱਤਾ ਏ। ਇੱਕ ਅਕਾਲੀ ਸਪਿਰਿਟ ਦਾ ਜੋ ਰੂਪ ਹੋਇਆ ਕਰਦਾ ਸੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ, ਉਹਦਾ ਪ੍ਰਮਾਣ ਦਿੱਤਾ ਏ। ਮੈਂ ਸਭ ਤੋਂ ਪਹਿਲਾਂ ਇਸ ਲੀਡਰਸ਼ਿਪ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਨੌਜਵਾਨਾਂ ਦੀ ਸੋਚ ਨੂੰ ਸਮਝਣ ਦੇ ਲਈ, ਨੌਜਵਾਨਾਂ ਦੇ ਜਜ਼ਬੇ ਜਜ਼ਬਾਤ ਨੂੰ ਤੇ ਸਲਾਹ ਨੂੰ ਲੈਣ ਦੇ ਲਈ All India Sikh Students Federation ਨੂੰ ਆਪ ਸਭ ਜੀ ਦੇ ਨਾਲ ਵਿਚਾਰ ਸਾਂਝੇ ਕਰਨ ਦੇ ਲਈ ਸਮਾਂ ਦਿੱਤਾ ਹੈ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ। ਜੇ All India Sikh Students Federation ਦੀ ਗੱਲ ਕਰੀਏ, ਉਹ ਜਥੇਬੰਦੀ ਜਿਹੜੀ ਪੂਰਨ ਤੌਰ ਤੇ ਜਿਹੜੀ ਅਕਾਲੀ ਲੀਡਰਸ਼ਿਪ ਹੋਇਆ ਕਰਦੀ ਸੀ, ਸ਼੍ਰੋਮਣੀ Akali Dal, ਜਿਹਦੇ ਤੇ ਕਿਸੇ ਪਰਿਵਾਰ ਦਾ ਟੈਗ ਨਹੀਂ ਸੀ, ਉਸ ਨੂੰ ਨੌਜਵਾਨਾਂ ਦਾ ਨਵਾਂ ਕ੍ਰੌਪ ਪੈਦਾ ਕਰਕੇ ਦਿਆ ਕਰਦੀ ਸੀ। ਪੰਥ ਨੂੰ ਪ੍ਰਣਾਈ ਹੋਈ ਪੰਥਕ ਜਜ਼ਬੇ ਦੇ ਨਾਲ ਲੈਸ ਜੋ ਲੀਡਰਸ਼ਿਪ ਹੈ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ ਧਰਮ ਨੂੰ ਅਗਾਂਹ ਰੱਖ ਕੇ ਚੱਲਣ ਵਾਲੀ ਲੀਡਰਸ਼ਿਪ, ਉਸ ਨੂੰ ਜਿਹੜੀ ਹੈ ਉਹ ਪੈਦਾ ਕਰਕੇ ਤੇ ਕੌਮ ਦੀ ਝੋਲੀ 'ਚ ਪਾਇਆ ਕਰਦੀ ਸੀ। ਸਭ ਤੋਂ ਪਹਿਲਾਂ ਮੈਂ ਇਹ ਬੇਨਤੀ ਕਰ ਦੇਣੀ ਚਾਹੁੰਦਾ ਹਾਂ ਕਿ ਆਪਾਂ ਨੂੰ ਸਮਝਣਾ ਪਊਗਾ ਕਿ ਇਹ ਅਕਾਲੀ ਲੀਡਰਸ਼ਿਪ, ਜਿਹੜਾ Akali Dal ਪੰਥਕ ਸੰਘਰਸ਼ ਤੇ ਜਜ਼ਬੇ ਦੇ ਵਿੱਚੋਂ ਪੈਦਾ ਹੋਈ ਜਥੇਬੰਦੀ, ਜਿਸ ਨੇ ਸਮੇਂ-ਸਮੇਂ ਤੇ ਪੰਜਾਬ ਦੇ ਹਿੱਤਾਂ ਦੀ ਆਵਾਜ਼ ਉਠਾਈ, ਉਹ ਹਾਸ਼ੀਏ ਤੇ ਕਿਉਂ ਗਈ? ਉਹਦਾ ਸਭ ਤੋਂ ਪਹਿਲਾ ਮੁੱਖ ਕਾਰਨ ਸੀ ਇੱਕ ਐਸੇ ਪਰਿਵਾਰ ਦਾ ਕਬਜ਼ਾ ਹੋਣਾ ਜਿਹੜਾ ਪੰਥ ਪ੍ਰਸਤ ਨਹੀਂ ਸੀ। ਕਿਉਂਕਿ ਇੱਕ ਉਹ ਸਮਾਂ ਸੀ ਖਾਲਸਾ ਜੀ, ਜਦੋਂ Akali Dal ਦੇ ਲੀਡਰ ਇਹ ਸੋਚ ਕੇ ਘਰੋਂ ਨਿਕਲਦੇ ਸਨ, ਇਹ ਮਨੋਰਥ ਲੈ ਕੇ ਤੇ ਆਪਣੇ ਗ੍ਰਹਿ ਤੋਂ ਨਿਕਲਦੇ ਸਨ ਕਿ ਪੰਥ ਵਸੇ ਮੈਂ ਉਜੜਾਂ। ਪਰ ਜਿਹੜਾ ਬਾਦਲ ਪਰਿਵਾਰ ਕਾਬਜ ਹੋਇਆ, ਇਹਨੇ ਇਹ ਮਨਸੂਬਾ ਧਾਰ ਲਿਆ ਕਿ ਅਸੀਂ ਵਸਦੇ ਰਹੀਏ ਤੇ ਪੰਥ ਮਗਰ ਲੀਰੋ ਲੀਰ ਹੁੰਦਾ ਫਿਰੇ। ਤੇ ਅੱਜ ਕੌਮ ਨੇ, ਪੰਜਾਬ ਨੇ ਤੇ ਪੰਥ ਨੇ ਐਸੇ ਲੋਕਾਂ ਨੂੰ, ਕਾਰਪੋਰੇਟ ਲੋਕਾਂ ਨੂੰ, ਪਰਿਵਾਰ ਪ੍ਰਸਤ ਲੋਕਾਂ ਨੂੰ ਨਕਾਰ ਕੇ ਤੇ ਪਰੇ ਸਿੱਟ ਦਿੱਤਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੇ ਅੱਜ ਆਪਾਂ ਅਗਾਂਹ ਵਧਣਾ ਚਾਹੁੰਦੇ ਆ ਤੇ ਉਹ ਸੋਚ ਨੂੰ ਨਕਾਰਨਾ ਪਊਗਾ ਜੇ ਸੋਚ ਨੇ ਸ਼੍ਰੋਮਣੀ Akali Dal ਨੂੰ ਹਾਸ਼ੀਏ ਤੇ ਲਿਆਂਦਾ ਏ। ਐਸੀ ਲੀਡਰਸ਼ਿਪ ਨਹੀਂ ਚਾਹੀਦੀ ਬਾਦਲਾਂ ਵਰਗੀ, ਜਿਨ੍ਹਾਂ ਨੂੰ ਪੰਥਕ ਸੋਚ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਇਸ ਧੜੇ ਦੇ ਪ੍ਰਧਾਨ ਰਹੇ, ਉਹ ਧੜੇ ਦਾ ਨਾਂ ਸੀ Akali Dal, ਤੇ ਸੋਚ ਹੋਣੀ ਚਾਹੀਦੀ ਸੀ ਅਕਾਲੀ ਬਾਬਾ ਫੂਲਾ ਸਿੰਘ ਵਰਗੀ, ਤੇ ਸੋਚ ਅਕਾਲੀ ਨਾ ਰਹੀ, ਰੂਹ ਅਕਾਲੀ ਨਾ ਰਹੀ, ਦਿੱਖ ਅਕਾਲੀ ਨਾ ਰਹੀ, ਜਿਹੜੇ ਮਨੋਰਥ ਸਨ ਉਹ ਅਕਾਲੀ ਨਾ ਰਹੇ, ਪੰਥਕ ਨਾ ਰਹੇ, ਤੇ ਅੱਜ ਹਾਸ਼ੀਏ ਤੇ ਆ ਕੇ ਡਿੱਗੇ ਐ। ਮੈਂ ਅੱਜ ਦੀ ਮੌਜੂਦਾ ਲੀਡਰਸ਼ਿਪ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਨੌਜਵਾਨਾਂ ਦੀ ਦਿਲ ਦੀ ਗੱਲ ਬੁੱਝਣ ਦੇ ਲਈ ਦਾਸ ਨੂੰ ਸਮਾਂ ਦਿੱਤਾ ਹੈ, ਤੇ ਦਾਸ ਬੇਨਤੀ ਕਰ ਦਵੇ ਕਿ ਜਦੋਂ ਤੱਕ Akali Dal ਦੇ ਲੀਡਰਾਂ ਦਾ ਧੁਰਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾ ਹੋਣਗੇ, ਉਦੋਂ ਤੱਕ ਆਪਣਾ ਬੇੜਾ ਜਿਹੜਾ ਬੰਨੇ ਨਹੀਂ ਲੱਗ ਸਕਦਾ, ਉਦੋਂ ਤੱਕ ਸਫਲਤਾ ਨਹੀਂ ਮਿਲ ਸਕਦੀ। ਅਗਲੀ ਗੱਲ ਦਾਸ ਨੇ ਜਿਹੜੀ ਕਰਨੀ ਹੈ ਕਿ ਆਪਾਂ ਕੌਮ ਦੇ ਸੋਸ਼ੀਓ ਪੋਲੀਟੀਕਲ ਤੇ ਰਿਲੀਜੀਅਸ ਜੋ ਸਾਡੇ ਖੇਤਰ ਨੇ, ਜੋ ਸਾਡੇ ਗਰਾਊਂਡਸ ਨੇ, ਉਧਰ ਦੀ ਕਲੈਕਟਿਵ ਕੌਨਸ਼ੀਅਸਨੈਸ ਨੂੰ ਇੱਕ ਕਰਕੇ ਤੇ ਏਕੇ ਦੇ ਪਲੇਟਫਾਰਮ ਨੂੰ ਸਿਰਜੀਏ। ਭਾਵੇਂ ਦੋਖੀਆਂ ਨੂੰ ਪਾਸੇ ਕਰਕੇ ਸਾਡੇ 'ਚ ਦਸ ਪਰਸੈਂਟ ਪੰਥ ਪ੍ਰਸਤੀ ਰਹਿ ਜਾਣ, ਪੰਜਾਹ ਰਹਿ ਜਾਣ, ਪਰ ਹੋਣ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਵਫਾਦਾਰ। ਫੇਰ ਸ਼੍ਰੋਮਣੀ Akali Dal ਸਰਦਾਰ ਸਰਮੁਖ ਸਿੰਘ ਝਬਾਲ ਵਰਗਾ, ਜਥੇਦਾਰ ਮੋਹਨ ਸਿੰਘ ਤੁੜ ਵਰਗਾ ਤੇ ਜਥੇਦਾਰ ਗੁਰਚਰਨ ਸਿੰਘ ਟੌਹੜੇ ਵਰਗਾ Akali Dal ਫੇਰ ਪੈਦਾ ਹੋਣਾ ਜੇ। ਇਹ ਗੱਲ ਯਾਦ ਰੱਖ ਲੈਣੀ ਕਿ ਆਪਾਂ ਜੇ ਅਗਾਂਹ ਵਧੂ ਸੋਚ ਨੌਜਵਾਨਾਂ ਨੂੰ ਆਪਾਂ ਨਾਲ ਲੈ ਕੇ ਚੱਲਣਾ ਚਾਹੁੰਦੇ ਆ, ਤੇ ਫਿਰ ਆਪਾਂ ਨੂੰ ਜਿਹੜਾ ਆਪਣਾ ਪਲੇਟਫਾਰਮ ਫਿਰ ਤੋਂ ਅਕਾਲੀ ਸਪਿਰਿਟ ਦੇ ਨਾਲ ਜਿਹੜਾ ਏ ਉਹ ਸਿਰਜਣਾ ਪਏਗਾ, ਕਾਰਪੋਰੇਟ ਜਿਹੜੀ ਹੈ ਸਪਿਰਿਟ ਨਾਲ ਨਹੀਂ। ਅੱਜ ਉਧਰ ਦੁੱਖ ਨਿਵਾਰਨ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਝੂਠ ਦੀ ਦੁਕਾਨ ਲੱਗਣ ਲੱਗੀ ਹੈ। ਝੂਠ ਤੇ ਜਿਹੜੇ ਪਹਿਰੇਦਾਰ ਨੇ ਉਹ ਗੱਪਾਂ ਵੱਢਣਗੇ ਤੇ ਦੱਸਣਗੇ ਕਿ ਸਾਡਾ ਪਰਿਵਾਰ ਮਹਾਨ ਕਿਉਂ ਹੈ। ਇਹ ਸਟੇਜ ਉਹ ਹੈ ਜਿਹੜੀ ਦੱਸੇਗੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪਰਿਵਾਰ ਮਹਾਨ ਕਿਉਂ ਹੈ। ਸੋ ਆਪਾਂ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਪਹਿਰਾ ਲੈ ਕੇ, ਉਹਨਾਂ ਤੋਂ ਆਗਿਆ ਲੈ ਕੇ ਲੀਡਰਸ਼ਿਪ ਦਾ ਖਾਲਸਾ ਜੀ, ਮੈਂ ਸਭ ਤੁਹਾਨੂੰ ਸੱਚੀ ਗੱਲ ਬੇਨਤੀ ਕਰਾਂ, ਉਹ ਚਾਹੀਦੀ ਸੀ ਅੱਜ ਦੀ ਜਿਹੜੀ ਜਿਵੇਂ ਨਕਾਰੀ ਹੋਈ ਲੀਡਰਸ਼ਿਪ ਹੈ, ਨਾ ਉਤੋਂ ਦੀ ਗਾਤਰੇ ਨੇ, ਨਾ ਦਸਤਾਰੇ ਨੇ, ਨਾ ਦਾੜੇ ਨੇ, ਨਾ ਜਜ਼ਬਾ ਏ, ਪਤਾ ਨਹੀਂ ਚੱਲਦਾ। Akali Dal ਦਾ ਲੀਡਰ ਨਿਕਲਦਾ ਹੁੰਦਾ ਸੀਗਾ ਤੇ ਉਹਦੇ ਨਾਮ ਨਾਲ ਲੱਗਦਾ ਸੀ ਜਥੇਦਾਰ। ਇਹਨਾਂ ਦੇ ਕਿਸੇ ਲੀਡਰ ਨੂੰ ਫਰੋਲ ਕੇ ਵੇਖ ਲਓ, ਇਹਨਾਂ ਦੇ ਨਾਂ ਨਾਲ ਜਥੇਦਾਰ ਲੱਗ ਹੀ ਨਹੀਂ ਸਕਦਾ, ਕਿਉਂਕਿ ਪੰਥ ਤੋਂ ਵੀ ਪਾਸੇ, ਗੁਰੂ ਗ੍ਰੰਥ ਤੋਂ ਵੀ ਪਾਸੇ। ਸੋ ਅਖੀਰ ਦੇ ਵਿੱਚ ਦਾਸ ਇਹ ਬੇਨਤੀ ਕਰਨਾ ਚਾਹੁੰਦਾ ਏ ਕਿ ਸਾਡੇ ਮੁੱਦੇ ਪਰਿਵਾਰਵਾਦ ਨਹੀਂ ਹੋਣਾ ਚਾਹੀਦਾ।
ਸਾਡਾ ਮੁੱਦਾ ਜਾਤ ਨੂੰ ਲੈ ਕੇ ਨਹੀਂ ਹੋਣਾ ਚਾਹੀਦਾ, ਧਰਮ ਨੂੰ ਲੈ ਕੇ ਕਿ ਧਰਮਾਂ 'ਚ ਵੰਡ ਕਿਵੇਂ ਪਾਈ ਜਾਵੇ ਉਸ ਨੂੰ ਲੈ ਕੇ ਨਹੀਂ ਹੋਣਾ ਚਾਹੀਦਾ, ਗੋਤ ਨੂੰ ਲੈ ਕੇ ਨਹੀਂ ਹੋਣਾ ਚਾਹੀਦਾ, ਬਲਕਿ ਸਾਡਾ ਮੁੱਦਾ ਜਿਹੜਾ ਏ ਉਹ ਮਹਾਰਾਜਾ ਰਣਜੀਤ ਸਿੰਘ ਦੀ ਰਾਜਨੀਤੀ ਵਰਗਾ ਹੋਣਾ ਚਾਹੀਦਾ। ਸਭ ਸੁਖਾਲੀ ਮੁੱਠੀਆਂ ਇਹੋ ਹੋਆ ਹਲੇਮੀ ਰਾਜ ਜਿਓ। ਸਾਡਾ ਮੁੱਦਾ ਹੋਣਾ ਚਾਹੀਦਾ ਏ ਕਿ ਸਾਡਾ ਐਜੂਕੇਸ਼ਨ ਦਾ ਪੱਧਰ ਅੱਜ ਸੋਲ੍ਹਵੇਂ ਨੰਬਰ ਤੇ ਪਿਆ ਏ, ਉਹਦਾ ਕਾਰਨ ਕੀ ਹੈ? ਸਾਡੀ ਇਕਨੋਮੀ ਅੱਜ ਸੋਲ੍ਹਵੇਂ ਤੋਂ ਅਠਾਰ੍ਹਵੇਂ ਨੰਬਰ ਤੇ ਪਈ ਹੈ, ਉਹਦਾ ਕਾਰਨ ਕੀ ਹੈ? ਕਿਸਾਨਾਂ ਨੂੰ ਐਮਐਸਪੀ ਨਹੀਂ ਮਿਲ ਰਹੀ, ਉਹਦਾ ਮੁੱਦਾ ਕੀ ਹੈ? ਸਾਨੂੰ ਉਹ ਲੀਡਰਸ਼ਿਪ ਚਾਹੀਦੀ ਜਿਹੜੀ ਬੰਦੀ ਸਿੰਘਾਂ ਦੀ ਗੱਲ ਕਰੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਾਨ ਮਰਿਆਦਾ ਨੂੰ ਬਹਾਲ ਕਰਨ ਦੀ ਜਿਹੜੀ ਹੈ ਉਹ ਗੱਲ ਕਰੇ, ਜਿਹੜੇ ਪੰਥ ਨੂੰ ਪਰਨਾਈ ਤੇ ਪੰਥਕ ਜਜ਼ਬਾਤਾਂ ਤੇ ਪੰਜਾਬ ਦੇ ਹਿੱਤਾਂ ਦੀ ਜਿਹੜੀ ਹੈ ਪੂਰਨ ਤੌਰ ਤੇ ਹਮਾਇਤ ਜਿਹੜੀ ਹੈ ਕਰ ਸਕਦੀ ਹੋਵੇ, ਨੁਮਾਇੰਦਗੀ ਕਰ ਸਕਦੀ ਹੋਵੇ। ਤਾਂ ਇਸ ਕਰਕੇ ਦਾਸ ਨੇ ਇਹ ਗੱਲਾਂ ਕੀਤੀਆਂ ਕਿਉਂਕਿ ਸਰਦਾਰ ਸਰਬਜੀਤ ਸਿੰਘ ਐਮਪੀ ਉਹ ਵੀ ਸਾਡੇ ਦਰਮਿਆਨ ਬੈਠੇ ਨੇ, ਬੇਬਾਕੀ ਦੇ ਨਾਲ ਪਾਰਲੀਮੈਂਟ 'ਚ ਵੀ ਗੱਲ ਕਰਦੇ ਨੇ, ਅਗਾਂਹ ਵੀ ਕਰਨਗੇ, ਇਧਰੋਂ ਵੀ ਲੀਡਰਸ਼ਿਪ ਪੈਦਾ ਹੋਵੇ ਜਿਹੜੇ ਪੀਰੀ ਨੂੰ ਅੱਗੇ ਰੱਖ ਕੇ, ਕਿਉਂਕਿ ਜਿੱਥੇ ਪੀਰੀ ਹੈ ਉੱਥੇ ਮੀਰੀ ਹੈ, ਜਿੱਥੇ ਭਗਤੀ ਉੱਥੇ ਸ਼ਕਤੀ ਹੈ, ਜਿੱਥੇ ਧਰਮ ਉੱਥੇ ਰਾਜਨੀਤੀ ਹੈ। ਪਰ ਧਰਮ ਨੂੰ ਭੁੱਲ ਕੇ ਤੇ ਰਾਜਨੀਤੀ ਨਹੀਂ ਕੀਤੀ ਜਾ ਸਕਦੀ। ਸੋ ਇਸ ਕਰਕੇ ਮੈਂ ਇਸ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ All India Sikh Students Federation, ਜਿਹੜੀ ਨੌਜਵਾਨਾਂ ਦੀ ਸਰਮੌਰ ਜਥੇਬੰਦੀ, ਜਿਨੇ ਕਿਸੇ ਵੇਲੇ ਖਾਲਸਾ ਜੀ ਸਿਧਾਂਤ ਨਾਲ ਕੰਪਰੋਮਾਈਜ਼ ਨਾ ਕਰਦਿਆਂ ਹੋਵਿਆਂ ਤੇ ਢੱਠੇ ਹੋਏ ਅਕਾਲ ਤਖਤ ਤੇ ਕੁਰਸੀ ਡਾਹਣ ਤੋਂ ਮਨਾ ਕਰ ਦਿੱਤਾ ਸੀਗਾ, ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਪਿਤਾ ਜੀ ਇੱਧਰ ਉਹ ਬਿਰਾਜਮਾਨ ਨੇ। ਸੋ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਫੈਡਰੇਸ਼ਨ ਦੀ ਸਾਰੀ ਟੀਮ ਆਈ ਹੈ, ਇਹਨਾਂ ਦਾ ਵੀ ਧੰਨਵਾਦ। ਅਖੀਰ ਦੇ ਵਿੱਚ ਦਾਸ ਭੁੱਲਾਂ ਚੁੱਕਾਂ ਦੀ ਮਾਫੀ ਮੰਗਦਾ ਹੋਇਆ ਖਿਮਾ ਦਾ ਜਾਚਕ ਹੈ। ਫਿਰ ਤੋਂ ਉਸੇ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਆਪਾਂ ਫਤਿਹ ਦਾ ਜਵਾਬ ਫਤਿਹ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।